ਆਪਾਂ ਕੀ ਕੁਚਰ ਕੁਚਰ ਲਾਈ ਆ? ਖੜੇ ਹੋ, ਚਲੋ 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 ਬਈ ਚਲੋ, ਮੇਰਾ ਸੋਹਣਾ ਪੁੱਤ ਖੜਾ ਹੋ ਗਿਆ। ਇਹ
ਫਿਸਲ ਜਾਏਗਾ ਉੱਥੇ।
ਐਂ ਕਿਵੇਂ ਫਿਸਲ ਜੂ? ਮੰਮਾ ਕੋਲ ਚਲੋ।
ਜਪਨੂਰ, ਤੁਸੀਂ ਇਕੱਲੇ ਬਾਹਰ ਕਿਵੇਂ ਆ ਗਏ ਸੀ? ਉਹ ਫਿਸਲੀ ਫਿਰ।
ਫਿਸਲ ਗਿਆ ਸੀ ਕੋਈ? ਫਿਸਲ ਫਿਸਲ ਹੀ ਛਟਾ ਹੁੰਦੇ ਆ। ਨੂਰਾ ਫਿਸਲ।
ਦੁਪਹਿਰੇ ਕਿਵੇਂ ਜਦੋਂ ਸਵੇਰ ਆ ਕੀ ਹੋ ਰਿਹਾ?
ਉਹ ਕੀ ਘਰਾੜੇ ਜੇ ਮਰੀ ਜਾਂਦਾ?
ਆ ਖੜੀ ਹੋ ਜਾ ਜਪਨੂਰ, ਖੜੀ।
ਖੜਾ ਹੋ ਜਾ।
ਜ਼ੋਰ ਲਾ ਰਹੀ ਹੈ।
ਜ਼ੋਰ ਲਗਾ ਕੇ ਹਿੱਸਾ ਖੜਾ ਹੋ।
ਓਏ ਓਏ, ਆ ਮੈਂ ਖੜੀ।
ਨੂਰੇ, ਅੱਜ ਤੁਸੀਂ ਫਿਰ ਸੂਟ ਕਿਹੜਾ ਪਾ ਕੇ ਜਾਣਾ? ਤੁਸੀਂ ਸੂਟ ਕਿਹੜਾ ਪਾਉਣਾ ਹੈ? ਹੁਣ ਪਤਾ ਕੀ ਕਰੂਗੀ? ਹੌਲੀ ਹੌਲੀ ਇੱਥੋਂ ਹੌਲੀ ਇਹਨੇ ਥੱਲੇ ਉਤਰ ਜਾਣਾ, ਥੱਲੇ ਉਤਰ ਕੇ ਇਹਨੇ ਉਹ ਥੰਮਲੇ ਨਾਲ ਹੱਥ ਪਾਉਣਾ, ਥੰਮਲੇ ਨਾਲ ਹੱਥ ਪਾ ਕੇ ਫਿਰ ਪੌੜੀਆਂ ਜਾ ਖੜਦੀ ਆ। ਤੇ ਮੇਰੇ ਖਿਆਲ ਨਾਲ ਜਿੱਥੋਂ ਤੱਕ ਸੋਚ ਹੈ ਵੀ ਹੋਰ ਮਹੀਨੇ ਨੂੰ ਇਹਨੇ ਪੌੜੀਆਂ ਦੇ ਦਾਲੇ ਹੋਇਆ ਕਰਨਾ ਵੀ ਮੈਂ ਪੌੜੀਆਂ ਤੇ ਚੜ੍ਹਨਾ। ਉਹ ਲੈ ਗਈ ਕੋਲੀ ਖਿੱਚ ਕੇ। ਨੂਰ, ਕੀ ਖਾਣਾ ਇਹਦੇ ਚ ਪੁੱਤ? ਸੋਹਣੇ ਪੁੱਤ ਨੇ ਕੀ ਖਾਣਾ? ਮੰਮਾ ਕਿੱਥੇ ਆ? ਮੰਮਾ ਚਾਹ ਪਾਈ ਜਾਂਦੇ। ਓਏ, ਭਾਂਡੇ ਭੰਨੀ ਜਾਓ ਹੁਣ। ਮੰਮਾ ਕਿੱਥੇ ਆ? ਮੰਮਾ ਨੂੰ ਆਵਾਜ਼ ਮਾਰੋ।
ਆਈ ਪੁੱਤ, ਚਾय ਆ ਗਈ, ਚਾय ਰਸਤੇ 'ਚ ਆ ਗਈ ਜਪਨੂਰ।
ਜਪਨੂਰ ਤਾਂ ਤੁਸੀਂ ਵੇਖ ਹੀ ਲਿਆ ਕਿਵੇਂ ਖਲਾਰੇ ਪਾਉਂਦਾ ਫਿਰਦਾ। ਹੁਣ ਚਾਹ ਚੂ ਪੀਨੇ ਆ, ਚਾਹ ਚੂ ਪੀ ਕੇ ਤੇ ਆਈ ਆ ਰਮਨ ਆਈ ਪਈ ਆ।
ਚਾਹ ਬਾਜ਼ਾਰ ਆ ਗਈ, ਆ ਗਈ, ਆ ਗਈ, ਆ ਗਈ।
ਉਹ ਅਸੀਂ ਜਾ ਰਹੇ ਆ ਅੱਜ ਬਾਘਾ ਪੁਰਾਣਾ ਬਾਜ਼ਾਰ 'ਚ।
ਇੱਕ ਨਾ ਕਮੈਂਟ ਆਂਦਾ, ਉਹ ਕੁੜੀ ਹੈ ਮਤਲਬ ਹਨਾ, ਉਹ ਕਹਿੰਦੀ ਮੈਂ ਬਾਘੇ ਪੁਰਾਣੇ ਤੋਂ ਤੁਹਾਨੂੰ ਮਿਲਣਾ ਚਾਹੁੰਦੀ ਹਾਂ। ਤੇ ਉਹਨਾਂ ਮੈਂ ਹਜੇ ਮੈਸੇਜ ਦਾ ਰਿਪਲਾਈ ਕਰਨਾ ਸੀ ਤੇ ਮੈਂ ਕੀਤਾ ਨਹੀਂ। ਉਦੋਂ ਆ ਪੰਗਿਆਂ 'ਚ ਪੈ ਜਾਂਦੀ ਨਵੇਂ ਨਵੇਂ। ਹੁਣ ਚਾਹ ਬਚਾ ਕੇ ਰੱਖ।
ਨਹੀਂ ਪੈਣਾ, ਅਸੀਂ ਆਉਂਦੇ ਹੀ ਰਹਿੰਦੇ ਹਾਂ ਬਾਘੇ ਪੁਰਾਣੇ ਤੇ ਜਦੋਂ ਮਰਜ਼ੀ ਤੁਸੀਂ ਮਿਲ ਸਕਦੇ ਆ।
ਗਿਆਨੀ ਮਾਰਕੀਟ 'ਚ ਵੀ ਜਾਂਦੇ ਰਹਿੰਦੇ ਆ, ਸਾਰੇ ਪਾਸੇ ਜਾਂਦੇ, ਮਦਾਰੀ ਮਾਰਕੀਟ ਸਾਰੇ ਪਾਸੇ।
ਹਾਂ, ਤੇ ਚਾਹ ਚੂ ਪੀ ਕੇ ਫਿਰ ਨਹਾਉਣੇ ਆ, ਜਾਂ ਜਪਨੂਰ ਨੂੰ ਵੀ ਨਹਾਉਣਾ ਤੇ ਫਿਰ ਚੱਲਦੇ ਆ।
ਕੱਲ ਸਾਰਾ ਦਿਨ, 2 ਦਿਨ ਹੋ ਗਿਆ ਬਾਜ਼ਾਰ ਮਾਰਕੀਟ ਜਾਣਾ, ਕਿਉਂਕਿ ਇਹ ਤਾਂ ਕੱਲ ਜਾਣਾ ਸੀ।
ਰਮਨ ਚਾਹ ਨੂੰ ਆਉਂਦੀ ਆ ਏ ਲੈ।
ਆ ਗਈ ਬਸ, ਤਾਂ ਹੀ ਤੇ ਆਈ ਸੀ ਇੱਧਰ ਵੀ।
ਇਹ ਆ ਪਈ ਚਾਹ, ਆ ਦੇਖੋ ਕਿੰਨੀ ਸਪੀਡ ਨਾਲ ਆ ਰਹੀ ਹੈ।
ਮੂੰਹ ਤੇ ਹੱਥ ਮਾਰ ਦੇਣਾ ਉਹਨੇ।
ਨਹੀਂ, ਥੋੜਾ ਜਿਹਾ ਤੇਜ਼ ਜ਼ਿਆਦਾ ਨਹੀਂ ਬਣਦਾ ਪੁੱਤ ਤੂੰ।
ਹੈਂ?
ਜਪਨੂਰ ਨੂੰ ਮਿਲਣ ਵਾਸਤੇ ਕਾਕੇ ਆਏ ਨੇ। ਆਏ ਨਹੀਂ ਜੋ ਨਾ ਮੇਰਾ ਪੁੱਤ। ਹਾਂਜੀ ਹਾਂਜੀ, ਹਾਈ ਕਰ ਦੋ, ਹੈਲੋ ਕਰ ਦੋ, ਹੈਲੋ ਕਰ ਦੋ। ਹੈਂ,
ਵੀਡੀਓ ਬਣਾਉਣੀ ਕਿ ਜਾਂ ਮੈਂ ਤਾਂ ਕਹਿੰਦਾ ਤੁਹਾਡੀ ਬਣਾ ਲਾ ਵੀਡੀਓ।
ਬਣਾਣੀ ਹੈ ਉਹੀ। ਚਲੋ ਚਲੀਏ ਪੁੱਤ ਮਾਰਕੀਟ, ਮਾਰਕੀਟ ਵਿੱਚ ਬਾਜ਼ਾਰ ਅਸੀਂ ਚੱਲੇ ਹਾਂ ਬਾਜ਼ਾਰ ਕੇ ਤੇ ਜਪਨੂਰ ਨੇ ਸਕਲਟ ਟੋਪ ਪਾਈ ਹੈ, ਸਕਲਟ ਟੋਪ ਬਲੈਕ ਐਂਡ ਵਾਈਟ। ਮੰਮਾ ਨਾਲ ਚੱਲੇ ਆ, ਪਾਪਾ ਨਾਲ ਚੱਲੇ ਆ। ਚਲੋ, ਇਹ ਭੱਜਦੀ ਪਈ ਹੈ। ਇਹਨੂੰ ਬੂਟ ਪਾਵਾਂ ਕਿ ਨਹੀਂ? ਗਰਮੀ ਦੀ ਹੈ। ਸੈਂਡਲ ਜੇ।
ਆਲਾ ਫਿਰ ਖੜੀ ਕਰਦੀ।
ਹਾਂਜੀ, ਚੱਲੇ ਹੀ ਆ ਅਸੀਂ ਬਸ, 2 ਮਿੰਟ ਵੀ ਨਹੀਂ ਲੱਗਣੇ ਹੁਣ ਤੇ। ਹੈ ਜਪਨੂੰ? ਅਸੀਂ ਆਏ ਆ ਪਲੇ ਬਟਨ ਨੂੰ ਲੈਮੀਨੇਸ਼ਨ ਕਰਵਾਉਣ ਤੇ ਫਰੇਮ ਕਰਵਾਉਣ। ਫਰੇਮ ਕਰਵਾਉਣ ਆਏ ਆ ਪਲੇ ਬਟਨ ਨੂੰ। ਕਾਫੀ ਟਾਈਮ ਤੋਂ ਨਹੀਂ ਕਰਵਾਇਆ ਸੀ ਤੇ ਅੱਜ ਟਾਈਮ ਲੱਗਾ ਹੈ।
50 ਰੁਪਏ ਦੀ ਚੁੰਨੀ।
ਕਿਹੜੀ 50 ਰੁਪਏ ਦੀ? ਉਹ ਨੀਚੇ ਵਾਲੀਆਂ, ਉੱਪਰ ਵਾਲੀਆਂ ਨਹੀਂ ਹੈ। ਭਾਜੀ ਕਹਿੰਦੇ 50 ਰੁਪਏ ਦੀ ਚੁੰਨੀ ਲੈ ਲੈ। ਉਹ ਤੇ ਨੀਚੇ ਵਾਲੀਆਂ, ਉੱਪਰ ਵਾਲੀਆਂ ਥੋੜਾ, ਉੱਪਰ ਵਾਲੀਆਂ ਸੋਹਣ। ਆ ਕੀ ਕਰ ਰਹੇ ਹੋ ਪੁੱਤ? ਆ ਖਲਾਰਾ ਕਿਹੜਾ ਪਾ ਰਹੇ ਹੋ ਅੱਜ ਹੁਣ? ਓਏ ਹਾਏ,
ਮੈਂ ਵੀ ਕਿਹਾ ਟੌਰ ਨਾਲ ਟਿਕੀ ਕਾਹਤੋਂ ਬੈਠੀ ਐ?
ਹੈਂ, ਟਿਕੀ ਪਈ ਹੈ ਔਰ ਤਾਂ ਹੀ ਤਾਂ ਸਾਡਾ ਧਿਆਨ ਟੀਵੀ ਵੱਲ ਸੀ, ਇੱਧਰ ਬੈਠੀ ਜਪਨੂਰ।
ਖੜੀ ਹੋਊਗੀ ਨਾ ਫੇਰ ਚੱਕਿਆ ਜਾਊਗਾ, ਬੈਠੀ ਦੇ ਮੂੰਹ ਤੇ ਵੱਜਦਾ ਡਰੋ।
ਹਾਂ, ਛੋਟਾ ਨਾ ਹਜੇ ਪੈਂਦਾ।
ਖੜੀ ਹੁੰਦੀ, ਖੜੀ ਹੁੰਦੀ ਆ ਤੇ ਉਧਰ ਆਪਣਾ ਉਹ ਬੰਦ ਹੋ ਜੇ ਤੇ ਮੂੰਹ ਬਹੁਤ ਜ਼ੋਰ ਦੀ ਨਾਲ ਫੁੱਟੂਗਾ।
ਆਏ, ਹੋ ਜਾ, ਹੋ ਜਾ। ਓਏ
ਲੱਤਾਂ ਫਸ ਗਈਆਂ,
ਅੱਛਾ,
ਲੱਤਾਂ ਲੱਤਾਂ ਫਸ ਗਈਆਂ, ਫਸ ਗਈਆਂ।
ਹੁਣ ਕੀ ਕੱਢਣਾ? ਰੀਲ ਕੱਢ ਰਹੀ ਜੇ।
ਲੈ
ਕੱਪੜੇ ਸੀਨੇ ਪੁੱਤ ਹੈਂ? ਓਏ ਜਪਨੂਰ,
ਨੂਰੇ,
ਹੈਂ,
ਹਾਸ਼ੀ ਹਾਸ਼ੀ ਕਹਿੰਦੀ, ਹਾਸ਼ੀ ਕੀ ਹੈ ਪੁੱਤ?
ਤਾਈ ਕੀ ਕਰਦੀ? ਤਾਈ ਰੀਲਸ ਲੈਂਦੀ ਹੈ ਜਪਨੂਰ? ਜਪਨੂਰ
ਆਉਣਾ ਇਹ ਲੈ ਕੰਮ ਹੈ।
ਹੈ ਸੋਨੇ, ਧਾਗੇ ਖੋਲੀ ਜਾਂਦੀ ਉਹਦੇ। ਚਲੋ ਬਾਅਦ ਚ ਕਰੋ ਫਿਰ, ਬਹੁਤ ਕੰਮ ਕਰ ਲਿਆ। ਹਾਂ, ਅਪ ਕਰ ਦੇ।
ਅੱਜ ਤਾਂ ਸਿਰ ਦਾ ਜਲੂਸ ਨਿਕਲਿਆ ਪਿਆ।
ਮੱਥੇ ਤੇ ਲਿਖੀ ਆ ਕੋਈ ਖੋ ਨਹੀਂ ਸਕਦਾ, ਹਿੱਸੇ ਆਈ ਮਿਲਣ ਨੂੰ ਅੱਗੇ ਦੇਰ ਨਾ। ਰੱਬ ਕਰੂ ਸ਼ੇਰ ਕੋਈ ਕਰੇ ਸ਼ੇਰ ਨਾ। ਕੀ ਹੈ
ਹਾਂਜੀ, ਬੋਲੋ ਜੀ, ਆਣਾ ਸੀ ਸੁਸੂ ਕਰਤਾ ਆਵਾਜ਼।
ਰਾਵਣਾ? ਕੱਲ ਕੀ ਕਰਨ ਗਏ ਸੀ ਆਪਾਂ ਬਾਘੇ ਪੁਰਾਣੇ?
ਆ ਮੇਰਾ ਸੋਹਣਾ ਪੁੱਤ।
ਹੁਣ ਇਹਨੂੰ ਅੰਦਰ ਲਿਆਉਣਾ ਨੂਰੇ ਨੂੰ। ਨਹੀਂ, ਮੇਰੇ ਮਿੱਠਾ ਆ ਗਿਆ।
ਆ ਗਿਆ।
ਆ ਗਿਆ ਸੋਹਣਾ ਮਿੱਠਾ ਖਲਾਰੇ ਪਾਉਣ।
ਕੱਲੀ ਨਹੀਂ ਪੈਂਦੀ, ਕੱਲੀ ਨਹੀਂ ਪੈਂਦੀ ਹੁਣ। ਹਾਂਜੀ।
ਵਾਹਿਗੁਰੂ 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 ਹੋ ਰਹੀ ਹੈ।
ਵਾਹਿਗੁਰੂ। ਇਹਦੇ ਚ ਪਾਇਆ ਹੈ?
ਫਿਰ ਤੇ ਭਾਰਾ, ਹਾਂ, ਹੋਰ ਇਹ ਵੀ ਭਾਰਾ ਗਾ, ਆ ਵੀ ਭਾਰਾ ਫਰੇਮ।
ਭਾਰਾ ਕਿੰਨਾ ਹੋ ਗਿਆ ਨਾ।
ਬਹੁਤ ਦਿਨਾਂ ਦੀ ਰੀਝ ਸੀਗੀ ਰਮਨ ਦੀ।
ਕੱਲ ਅਸੀਂ ਗਏ ਸੀ, ਮਤਲਬ ਕਿ ਨਾ ਕਹਿ ਲੋ ਅਣਗਹਿਲੀ ਬਹੁਤ ਹੋ ਰਹੀ ਸੀ ਜਾਂ ਟਾਈਮ ਨਹੀਂ ਲੱਗਦਾ ਸੀ। ਸੌ ਗੱਲਾਂ ਦੀ ਇੱਕ ਗੱਲ, ਜਦੋਂ ਜਿਹੜੀ ਚੀਜ਼ ਦਾ ਟਾਈਮ ਆਉਂਦਾ ਉਦੋਂ ਹੀ ਪਰਮਾਤਮਾ ਵੱਲੋਂ ਪੂਰੀ ਹੁੰਦੀ ਹੈ।
100 ਗੱਲਾਂ ਹੁੰਦੀਆਂ, 100 ਗੱਲਾਂ। ਹੂੰ ਹੂੰ।
ਤੇ ਆਪਾਂ ਪਲੇ ਬਟਨ ਨੂੰ ਫਰੇਮ ਕਰਾ ਕੇ ਲਿਆਇਆ, ਦੇਖ ਲਓ 7-8 ਮਹੀਨੇ ਹੋ ਗਏ ਪਏ ਨੂੰ, ਤੇ ਅੱਜ ਜਾ ਕੇ ਹੋਇਆ ਸੀ। ਰਾਤ ਕੱਲ ਗਏ ਸੀ ਸ਼ਾਮੀ ਅਸੀਂ Ek Anokhi Jodi. ਤੇ ਹੁਣ ਅਸੀਂ ਨਾ ਰੂਮ ਨੂੰ ਉਹ ਕਰਵਾਉਣਾ ਹੈ, ਸਾਰਾ ਦੁਬਾਰਾ ਪੇਂਟ ਕਰਾਉਣਾ ਕਿਉਂਕਿ ਖਰਾਬ ਹੋ ਗਿਆ। ਇੱਕ ਤੇ ਸੀਲਨ ਆਉਣ ਕਾਰਨ ਸਾਰੀ ਉਹ ਹੋ ਗਈ, ਦੁਬਾਰਾ ਕਰਾ ਦਾਂਗੇ ਪੇਂਟ।
ਕੱਲ ਕਾਲੀ ਟੀ-ਸ਼ਰਟ ਵਾਲਾ ਮੁੰਡਾ ਵੇਖਿਆ ਸੀਗਾ ਮੋਟਰਸਾਈਕਲ ਤੇ ਸੀ, ਦੋ ਜਣੇ ਸੀ ਉਹ।
ਕਿਹੜਾ?
ਜਦੋਂ ਤੂੰ ਕੱਪੜਾ ਲੈ ਕੇ ਸਲਵਾਰ ਦਾ ਉੱਥੋਂ ਨਿਕਲੀ ਸੀ ਦੁਕਾਨ ਚੋਂ, ਉਹ ਮਾਲੇ ਤੋਂ ਸੀਗਾ ਬਾਈ। ਉਹ ਕਹਿੰਦਾ ਅਸੀਂ ਤੁਹਾਡੀਆਂ ਨਾ ਵੀਡੀਓ ਦੇਖਦੇ ਆਂ ਬਾਈ। ਕਹਿੰਦਾ ਮੈਂ ਯਾਰ, ਕਹਿੰਦਾ ਮੈਂ ਕਿਹਾ ਬਾਈ ਦਾ ਲੱਗਦਾ ਤਾਂ ਉਹੀ ਆ।
ਹਾਂ।
ਤੇ ਕਹਿੰਦਾ ਫਿਰ ਮੈਂ ਪਛਾਣ ਲਿਆ ਤੁਹਾਨੂੰ।
ਅੱਛਾ।
ਜਿਵੇਂ ਉਹ ਨਹੀਂ ਅੱਗੇ ਆਪਾਂ ਔਰੰਜ ਜਿਹਾ ਪੀ ਜਾਂਦੇ ਸੀਗੇ ਜੂਸ ਜਾਂ ਨਾ, ਸੌਰੀ, ਮੋਮਸਾਂ ਵਾਲੇ ਦੇ ਖੜੇ ਸੀਗੇ ਆਪਾਂ ਤਾਂ, ਉਹ ਜੂਸ ਜਿਹਾ ਪੀ ਜਾਂਦੇ ਸੀਗੇ।
ਉਹ ਦੇਖੋ ਕੀ ਕਰੀ ਜਾਂਦੇ।
ਉਹ ਕਹਿੰਦਾ ਇਹਨਾਂ ਨੂੰ ਬਾਈ ਹੁਣਾਂ ਨੂੰ ਵੇਖਿਆ ਕਿਤੇ, ਉਹਨਾਂ ਨੇ ਫਿਰ ਚੈਨਲ ਕੱਢਿਆ ਤੇ ਉਹਦੇ 'ਤੇ ਵੇਖਿਆ ਜਦੋਂ ਤੇ
ਪੈਨ ਦਿਓ ਮਾੜਾ ਜਿਹਾ, ਪੈਨ ਮਾੜਾ ਜਿਹਾ।
ਆ ਕਿਧਰ ਆ?
ਅੱਜਾ ਕਰਾਂ।
ਪਰਾਂ ਹੋ ਜਾ ਤਾਂ ਵਿਹਲੇ ਆ।
ਨੂਰੇ ਨੂਰੇ ਨੂਰੇ।
ਜਪਨੂਰ ਕੱਲ ਕੀ ਕਿੱਥੇ ਗਿਆ ਸੀ?
ਜਪਨੂਰ ਸਾਡਾ ਵਿਹਲਾ ਨਹੀਂ, ਜਪਨੂਰ ਵਾਹਿਗੁਰੂ ਵਾਹਿਗੁਰੂ ਕਰਦਾ।
ਵਾਹਿਗੁਰੂ। ਇਸ ਟਾਈਮ ਵਾਹਿਗੁਰੂ ਵਾਹਿਗੁਰੂ ਹੋ ਰਹੀ ਹੈ। ਵਾਹਿਗੁਰੂ ਜੀ ਸਤਨਾਮ ਜੀ, ਵਾਹਿਗੁਰੂ ਜੀ ਸਤਨਾਮ ਜੀ।
ਰਮਨ, ਲਾਈਟ ਹੈ ਨਹੀਂ, ਕੱਪੜਿਆਂ ਨੂੰ ਗੇੜਾ ਦਵਾ ਦੀ, ਮੈਂ ਤਾਂ ਪਾਣੀ ਛੱਡ ਬੈਠੀ ਸੀ ਥੋੜਾ ਜਿਹਾ।
ਲਾਈਟ ਤਾਂ ਪਹਿਲਾਂ ਦੀ ਹੈ ਨਹੀਂ।
ਲਾਈਟ ਤਾਂ ਪਹਿਲਾਂ ਦੀ ਨਹੀਂ।
ਨਹੀਂ ਨਹੀਂ, ਮੇਰੇ ਹੁੰਦੀ ਤੋਂ ਤਾਂ ਸੀਗੀ।
ਇਹ ਕਾ ਮੈਨੂੰ ਹੀ ਦਵਾਉਣਾ ਪੈਣਾ ਗੇੜਾ ਤਾਂ।
ਹੈਗੀ ਸੀ ਜਿੱਤੇ, ਹੈਗੀ ਸੀ। ਤੂੰ ਤਾਂ ਥੋੜਾ ਹੀ ਆ, ਕੱਪੜੇ ਬਾਹਲੇ ਨਹੀਂ, ਪੰਜ ਚਾਰ ਹੀ।
ਬਸ ਤੁਸੀਂ ਉੱਤੇ
ਮੈਂ ਵੀ ਨਹਾਉਣਾ ਹੀ ਆ, ਬੈਚੀ ਮਸ਼ੀਨ ਤੇ ਮੈਂ ਬਹਿ ਜਾਊਂਗਾ, ਰਮਨ ਗੇੜਾ ਦੇ ਦੂਗੀ।
ਚੱਲ ਵਧੀਆ, ਫੇਰ ਤਾਂ ਬਾਹਲਾ ਸੌਖਾ।
ਹੋਰ ਘੁਮਾ ਦੂੰ ਤੁਹਾਨੂੰ ਵੀ ਮੈਂ।
ਸਰਫ ਪਾ ਦੀ ਥੋੜੀ ਜਿਹੀ ਹੋਰ।
ਰਮਨ ਨੇ ਇੱਕ ਘਾਹ ਦੀ ਰੋਕੀ ਨਾ ਜਾਏ।
ਹੋਰ ਜਿਹੜਾ ਕਾਲਾ ਰੰਗ ਗੋਰਾ ਹੋ ਜੂ। ਪਾਪਾ ਗੋਰੇ ਹੋ ਜਾਣਗੇ ਫਿਰ।
ਗੋਰੇ ਰੰਗ ਪੇ ਨਾ ਇਤਨਾ ਗੁਮਾਨ ਕਰ,
ਲੈ
ਗੋਰਾ ਰੰਗ ਦੋ ਦਿਨ ਮੈਂ ਢਲ ਜਾਏਗਾ। ਰਜੇਸ਼ ਖੰਨਾ।
ਲੈ।
ਲੈ ਜੇਚ ਕਰਨਾ ਆ ਗਿਆ, ਦੇਖ ਜਪਨੂਰ। ਹੱਪ ਕਹਿੰਦੀ ਹੱਪ। ਇਹਨੂੰ ਹੁਣ ਵਿੱਚ ਪਾ ਦੋ ਲਿਫਾਫੇ 'ਚ। ਲਗਾਉਣ ਦੀ ਕਿਰਪਾਲਤਾ ਕਰਵਾਓ, ਛੇਤੀ ਰੂਮ ਕਰਵਾਓ, ਕਿਉਂਕਿ ਅਗਲੇ ਮਹੀਨੇ ਫਿਰ ਜਪਨੂਰ ਦਾ
ਲੈ ਕਿਰਪਾਲ ਤਾਂ ਇਹੋ ਜਿਹੀਆਂ ਥਾਵਾਂ ਤੇ ਲੱਗਣ ਵਾਲੀ ਇਹ।
ਕਿਵੇਂ?
ਇਹ ਪਹਿਲਾਂ ਸੈੱਟ ਕਰਨਾ ਪਊਗਾ।
ਬਟ ਮੈਨੂੰ ਤਾਂ ਟੈਨਸ਼ਨ ਹੋਈ ਹੋਈ ਹੈ, ਮੈਨੂੰ ਤਾਂ ਟੈਨਸ਼ਨ ਹੋਈ ਹੋਈ ਹੈ ਸਾਰੀ ਰਾਤ ਨਾ, ਮੈਨੂੰ ਸੋਚ ਸੋਚ ਕੇ ਨੀਂਦ ਨਹੀਂ ਪਈ ਕਿ ਜਪਨੂਰ ਦਾ ਜਿੱਦਣ ਬਰਥਡੇ ਹੋਣਾ ਨਾ, ਉਸ ਤੋਂ ਪਹਿਲੇ ਤਿਆਰੀ ਕਰਾਣੀ ਹੈ ਨਾ, ਤਿਆਰੀ ਮਤਲਬ ਬੈੱਡ ਬੁੱਡ ਸਾਰਾ ਕੱਢਣਾ ਪਏਗਾ, ਕਮਰਾ ਸਾਰਾ ਖਲਾ ਤੇ ਸਮਾਨ ਧਰਾਂਗੇ ਕਿੱਥੇ ਆਪਾਂ ਇਹ ਵਾਲਾ?
ਰੰਗ ਪਿਆ ਬਚਿਆ। ਕੀ ਨਹੀਂ ਆ ਯਾਰ, ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਕੀ?
ਕੱਲਾ ਢੋ ਕੱਢ ਦੇ ਬਾਹਰ, ਬੈੱਡ ਇੱਧਰ ਨੂੰ ਧੱਕ ਦੇ ਬਸ।
ਕਿਆ?
ਹੋਰ ਇੱਥੇ ਪੜਦਾ ਪਾ ਦਾਂਗੇ ਬਾਬੇ ਦੇ ਅੱਧ ਚ ਇੱਧਰ।
ਐਵੇਂ ਨਹੀਂ ਹੁੰਦਾ।
ਆ ਬਾਹਰ ਸਾਰਾ ਖੋਲ ਦੂ ਜੂਗਾ। ਜਪਨੂਰ ਦਾ ਇੱਕ ਮਹੀਨੇ ਤੱਕ ਬਰਥਡੇ ਆ ਰਿਹਾ।
ਤੇ ਅਲਮਾਰੀ ਵੀ ਤਾਂ ਪਈ ਰਹਿਣੀ ਆ ਇੱਥੇ ਹੀ, ਅਲਮਾਰੀ ਵੀ ਤਾਂ ਪਈ ਰਹਿਣੀ ਆ ਇੱਥੇ ਫਿਰ। ਐਵੇਂ ਕਿਵੇਂ ਆਪਾਂ ਕਰ ਲਾਂਗੇ ਸਾਰਾ ਕੁਝ?
ਇਸ 12 ਤਰੀਕ ਨੂੰ 11 ਮਹੀਨਿਆਂ ਦੀ ਹੋ ਜੂਗੀ ਹਨਾ।
ਹਾਂ, 12ਵਾਂ ਲੱਗ ਗਿਆ। ਫਿਰ ਅੱਗੇ ਜਪ ਨੂੰ ਛਾਲਦਾ ਹੋ ਜਾਏਗਾ ਮੇਰਾ ਪੁੱਤ ਹੈ ਜਪ ਨੂੰ।
ਤੇ
ਚਾਚਾ ਜਪ ਨੂੰ
ਅਗਲੀ 12 ਤਰੀਕ ਦਾ ਬਰਥਡੇ ਆ ਜਪਨੂਰ ਦਾ। ਦੇਖਦੇ ਹਾਂ ਕਿਹੜਾ ਕਿਹੜਾ ਵਿਸ਼ ਕਰਦਾ ਜਪਨੂਰ ਨੂੰ।
ਲੈ ਜਪਨੂਰ ਨੂੰ ਤੇ ਸਾਰੇ ਹੀ ਇੰਨਾ ਪਿਆਰ ਕਰਦੇ ਨੇ। ਐਡਵਾਂਸ ਚ ਬੁਕਿੰਗ ਆ ਜਾਣੀ ਹੈ ਜਪਨੂਰ ਦੀ ਤੇ, ਹਨਾ? ਐਡਵਾਂਸ ਹੈਗਾ ਜਪਨੂਰ। ਐਵੇਂ ਜਪਨੂਰ ਨੂੰ ਨਾ ਸਿਖਾਣਾ ਐਵੇਂ ਐਵੇਂ। ਮੈਂ ਜਪਨੂਰ ਬੋਲੋ ਹੈਪੀ ਬਰਥਡੇ ਟੂ you.
ਲੈ ਹੈਲੋ ਕਰਾ ਲਓ ਤਾਂ ਫੋਨ ਫੋਨ ਜਦੋਂ ਮਾਰ ਕੇਕ ਵਾਲਿਆਂ ਦਾ ਫੋਨ ਆ ਜਾਂਦਾ ਉਹਦੀ ਨੂੰ।
ਲੈ ਫੋਨ ਆ ਗਿਆ, ਫੋਨ ਹੀ ਆ ਗਿਆ ਵਿੱਚ। ਫੋਨ ਆ ਗਿਆ ਸੀ, ਫੋਨ ਆ ਗਿਆ। ਕਿਹਦਾ ਕਿਹਦਾ ਫੋਨ ਆ ਗਿਆ? ਕੇਕ ਵਾਲੇ ਦਾ ਆ ਗਿਆ। ਆਰਡਰ ਕਰੀਏ? ਆਰਡਰ ਕਰੋ, ਚਲੋ ਫੋਨ ਆਰਡਰ ਕਰ ਲਓ।
ਕੱਦੂ ਜਾ
ਫੋਨ ਤੇ ਗੱਲ ਕਰ ਲਓ, ਉਹ ਕੇਕ ਦਾ ਆਰਡਰ ਦੇਣਾ। ਹਾਂਜੀ, ਬੋਲੋ, ਦੱਸੋ। ਹਾਂ, ਕਿ ਕੇਕ ਆਰਡਰ ਦੇਣਾ ਸੀ ਮੈਂ। ਹਜੇ ਤੇ ਮੈਂ ਕੇਕ ਵੀ ਵੇਖ ਕੇ ਆਣਾ ਕਿਹੜਾ ਬਣਵਾਉਣਾ ਜਪ, ਉਹ ਵੀ ਦੇਖਾਂਗੇ ਅੱਜ। ਸਿੰਪਲ ਸੋਬਰ ਹੀ ਚੰਗੇ ਲੱਗਦੇ ਨੇ।
ਆ ਗਈ ਆ ਆਂਟੀ ਲਾਈਟ।
ਫਿਰ ਕੀ ਕਰੀਏ?
ਚਲ ਮੈਂ ਬਾਅਦ ਚ ਨਹਾ ਲੂੰਗਾ ਹੁਣ।
ਆਂਟੀ ਚੱਕ ਕੇ ਜਰਾ ਪਾ ਕੇ ਆਇਓ ਇਹਨਾਂ ਨੂੰ ਮਸ਼ੀਨ 'ਚ। ਕਹਿੰਦੇ ਗੇੜਾ ਦੇਣਾ।
ਨੂਰੇ, ਤੈਨੂੰ ਪਤਾ ਹੈ ਇਹ ਰਿਮੋਟ ਇਹਦਾ ਗਾ, ਹੁਣੇ ਹੁਣੇ ਇਹਨਾਂ ਨਾਲ ਦਿਮਾਗ ਲਾਉਣ ਲੱਗ ਗਿਆ।
ਦੇਖ ਲਓ। ਕੀ ਆ, ਕੀ ਚਲਾਈ ਜਾਂਦੇ? ਬਾਬਾ ਜੀ ਹਟਾ ਤੇ ਪੁੱਤ ਤੁਸੀਂ। ਬਾਬਾ ਜੀ ਲੱਗੇ ਸੀ ਵਾਹਿਗੁਰੂ। ਹਾਂ, ਵਾਹਿਗੁਰੂ ਲੱਗੇ ਸੀ, ਤੁਸੀਂ ਹਟਾ ਤੇ। ਵਾਹਿਗੁਰੂ ਬੋਲੋ, ਵਾਹਿਗੁਰੂ ਵਾਹਿਗੁਰੂ ਪਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਯੂ ਵਾਯੂ ਵਾਯੂ
ਆਹ ਵਾਹਿਗੁਰੂ।
ਵਾਹਿਗੁਰੂ।
ਬਸ ਬਸ ਬਸ।